ਤੁਸੀਂ ਦੇਖ ਸਕਦੇ ਹੋ ਕਿ ਸਾਬਕਾ ਮੰਡਲ ਪ੍ਰਧਾਨ ਸ੍ਰੀ ਕਥੂਰੀਆ ਜੀ, ਉਹਨਾਂ ਦੇ ਅੱਜ ਘਰੇ ਜਿਹੜੀਆਂ ਖੁਸ਼ੀਆਂ ਨੇ ਉਹ ਆਈਆਂ ਨੇ। ਆਪਾਂ ਕਥੂਰੀਆ ਸਾਹਿਬ ਤੋਂ ਪੁੱਛਾਂਗੇ ਕਿ ਜਿਹੜੀ ਬੱਚੀ ਹੈ, ਇਹਨੇ ਨਾਮ ਕੱਲਾ ਪਰਿਵਾਰ ਦਾ ਨਹੀਂ ਰੋਸ਼ਨ ਕੀਤਾ, ਸਾਰੇ ਹੀ ਮੈਂ ਕਹੂੰਗਾ ਕਿ ਦੇਸ਼ ਵਾਸੀਆਂ ਦਾ, ਪੰਜਾਬ ਦਾ, ਇਲਾਕੇ ਦਾ, ਸਾਰਿਆਂ ਦਾ ਨਾਮ ਰੋਸ਼ਨ ਕੀਤਾ ਹੈ। ਕਥੂਰੀਆ ਸਾਹਿਬ ਜੀ, ਇਸ ਦੇ ਵਿੱਚ ਤੁਹਾਨੂੰ ਸਵਾਗਤ ਹੈ LBS news ਦਾ। ਵਿਸਤਾਰਪੂਰਵਕ ਜਿਹੜੀ ਜਾਣਕਾਰੀ ਉਹ ਜ਼ਰੂਰ ਦਿਓ।
ਦੇਖੋ, ਅੱਜ ਜਿਹੜਾ ਖੁਸ਼ੀ ਦਾ ਮਾਹੌਲ ਹੈ, ਅੱਜ ਸਾਡੀ ਬੇਟੀ ਖੁਸ਼ੀ ਨੇ ਜੋ ਮੈਡਲ ਜਿੱਤਿਆ ਹੈ ਨੈਸ਼ਨਲ ਦੇ ਵਿੱਚੋਂ, ਇੰਡੀਆ ਲੈਵਲ ਦੇ ਉੱਪਰੋਂ ਇੱਕ ਗੋਲਡ ਮੈਡਲ ਹਾਸਲ ਕਰਨਾ ਬਹੁਤ ਔਖੀ ਗੱਲ ਹੈ। ਇਹਨਾਂ ਦੇ ਵਿੱਚ ਇਹਨਾਂ ਦੇ ਕੋਚ ਸਾਹਿਬ ਦੀ ਮਿਹਨਤ ਅਤੇ ਸਾਡੀ ਗੁੜੀਆ ਦੀ ਮਿਹਨਤ ਨੇ ਅੱਜ ਰੰਗ ਲਾਇਆ ਹੈ ਤੇ ਸਾਡੇ ਪਰਿਵਾਰ ਵੱਲੋਂ, ਕਥੂਰੀਆ ਪਰਿਵਾਰ ਵੱਲੋਂ ਸਾਰੇ ਸ਼ਹਿਰ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੋ ਅੱਜ ਸਾਡੇ ਨਾਲ ਮੋਢਾ ਲਾ ਕੇ ਖੜੇ ਨੇ ਤੇ ਅੱਜ ਸਾਡੀ ਗੁੜੀਆ ਦਾ ਜਿਹੜਾ ਸਨਮਾਨ ਕਰਿਆ ਹੈ। ਅੱਜ ਹਰੇਕ ਬੱਚੇ ਦੇ, ਹਰੇਕ ਗੁੜੀਆ ਦੇ ਅੰਦਰ ਇਹ ਇੱਕ ਭਵਿੱਖ ਜਾਗਿਆ ਹੈ ਕਿ ਜਦੋਂ ਕੋਈ ਵੀ ਗੁੜੀਆ ਗੋਲਡ ਮੈਡਲ ਲਿਆ ਸਕਦੀ ਹੈ ਤਾਂ ਦੂਜੀ ਗੁੜੀਆ ਓਲੰਪਿਕ ਕਿਉਂ ਨਹੀਂ ਖੇਲ ਸਕਦੀ। ਤੇ ਇਹੀ ਮੈਂ ਕਹਾਂਗਾ ਕਿ ਜਿੰਨੀਆਂ ਵੀ ਛੋਟੇ ਬੱਚੇ ਨੇ ਜਾਂ ਬੁਆਏ ਹੈ ਜਾਂ ਕੁੜੀਆਂ ਨੇ, ਆਉਣ ਵਾਲੇ ਟਾਈਮ 'ਚ ਨਸ਼ੇ ਤੋਂ ਦੂਰ ਰਹਿਣ ਅਤੇ ਗੇਮ ਵੱਲ ਧਿਆਨ ਦੇ ਕੇ ਆਪਣੇ ਮਾਪੇ ਦਾ, ਆਪਣੇ ਸ਼ਹਿਰ ਦਾ ਤੇ ਆਪਣੇ ਸਟੇਟ ਦਾ ਤੇ ਪੂਰੇ ਦੇਸ਼ ਦਾ ਨਾਮ ਰੋਸ਼ਨ ਕਰਨ। ਚੈਨਲ ਦੇ ਮੀਡੀਅਮ ਸ਼ਬਦਾਂ ਦੀ ਤਾਕਤ, ਜਿਹੜਾ ਚੈਨਲ ਨੇ ਅੱਜ ਸਾਡੀ ਗੁੜੀਆ ਨੂੰ ਇਹ ਮੈਡਲ ਦਾ ਪੂਰੇ ਸਟੇਟ ਦੇ ਵਿੱਚ ਜਿਹੜਾ ਦਿਖਾਇਆ ਹੈ, ਮੈਂ ਉਹਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਲੋਕ ਭਲਾਈ ਚੈਨਲ ਦਾ ਵੀ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ।
ਹੁਣ ਸਾਡੇ ਨਾਲ ਕੰਪਿਊਟਰ ਮਾਸਟਰ ਜੀ ਸ੍ਰੀ ਪ੍ਰਵੀਨ, ਜੋ ਕਿ ਪਿਛਲੇ ਸਮੇਂ ਇਲੈਕਸ਼ਨ ਵੀ ਲੜੇ ਸੀ, ਬਹੁਤ ਵਧੀਆ ਇਨਸਾਨ ਨੇ, ਉਹਨਾਂ ਨੂੰ ਆਪਾਂ ਪੁੱਛਾਂਗੇ ਕਿ ਅੱਜ ਤੁਹਾਨੂੰ ਕਿੰਨੀ ਕੁ ਖੁਸ਼ੀ ਹੈ ਜੀ?
ਅੱਜ ਦਾ ਜਿਹੜਾ ਦਿਨ ਹੈ, ਇਹ ਸਿਰਫ ਪਰਿਵਾਰ ਦੇ ਲਈ ਮਹੱਤਵਪੂਰਨ ਨਾ ਹੋ ਕੇ ਆਪਣੇ ਪੂਰੇ ਸਮਾਜ ਦੇ ਲਈ ਤੇ ਪੂਰੇ ਮਤਲਬ ਹਿੰਦੂ ਰਾਸ਼ਟਰ ਦੇ, ਮਤਲਬ ਆਪਣੇ ਹਿੰਦੁਸਤਾਨ ਦੇ ਲਈ ਬਹੁਤ ਵੱਡੀ ਪ੍ਰਾਪਤੀ ਦਾ ਦਿਨ ਹੈ, ਕਿਉਂਕਿ ਮਤਲਬ ਆਪਣੇ ਸਮਾਜ ਦੇ ਵਿੱਚ ਆਮ ਇਹ ਸੋਚਿਆ ਜਾਂਦਾ ਹੈ ਵੀ ਜਿਹੜੀਆਂ ਔਰਤਾਂ ਹੁੰਦੀਆਂ, ਲੜਕੀਆਂ ਹੁੰਦੀਆਂ, ਤਾਂ ਸਿਰਫ ਚੁੱਲ੍ਹੇ ਚੌਕੇ ਵਾਸਤੇ, ਰੋਟੀਆਂ ਵਾਸਤੇ ਮਤਲਬ ਆਮ ਘਰਾਂ ਕਬੀਲਦਾਰੀ ਸਾਂਭ ਸਕਦੀਆਂ। ਪਰ ਅੱਜ ਇਸ ਬੱਚੀ ਦੀ ਜਿੱਤ ਨੇ ਮਤਲਬ ਉਹਨਾਂ ਸਾਰੇ ਹੀ ਬੱਚਿਆਂ ਦੇ, ਛੋਟੇ ਬੱਚਿਆਂ ਦੇ, ਆਉਣ ਵਾਲੇ ਨੌਜਵਾਨ ਪੀੜ੍ਹੀ ਦਾ ਰਾਹ ਰੁਸ਼ਨਾਇਆ ਹੈ, ਜਿਹੜਾ ਨੂੰ ਮਤਲਬ ਇਹ ਉਮੀਦ ਹੁੰਦੀ ਹੈ ਵੀ ਅਸੀਂ ਅੱਗੇ ਪਹੁੰਚਣਾ ਚਾਹੁੰਦੇ ਹਾਂ। ਤਾਂ ਇਸ ਬੱਚੀ ਦੀ ਜਿੱਤ ਨੇ ਅੱਜ ਸਾਡੇ ਸਾਰੇ ਬੱਚਿਆਂ ਦੇ, ਮਤਲਬ ਸਾਡੇ ਨੌਜਵਾਨ ਸਾਥੀਆਂ ਦੇ ਮਨਾਂ ਦੇ ਵਿੱਚ ਤੇ ਉਹਨਾਂ ਦੇ ਬੱਚਿਆਂ ਦੇ ਵਿੱਚ ਵੀ ਇਸ ਚੀਜ਼ ਨੂੰ ਭਰਿਆ ਵੀ ਜੇ ਬੱਚਾ ਮਿਹਨਤ ਕਰੇ ਤਾਂ ਵੱਡੇ ਤੋਂ ਵੱਡੀ ਸਫਲਤਾ ਨੂੰ ਛੋਟਾ ਕਰ ਸਕਦਾ ਹੈ। ਤੇ ਜਿਵੇਂ ਆਮ ਇਨਸਾਨ ਹੀ, ਮੈਨੂੰ ਯਾਦ ਹੈ ਅੱਜ 2012 ਦੇ ਵਿੱਚ ਟੋਹਾਣੇ ਸ਼ਹਿਰ ਦਾ ਇੱਕ ਬੰਦਾ ਸੀ ਜਿਹੜਾ ਸਬਜ਼ੀ ਵੇਚਦਾ ਹੁੰਦਾ ਸੀ, ਰਾਮ ਲਾਲ ਨਾਮ ਸੀ, ਤੇ 2012 ਦੇ ਵਿੱਚੋਂ ਮਾਊਂਟ ਐਵਰੈਸਟ ਚੜ੍ਹੇ ਸੀ। ਉਹ ਦਿਨ ਤੋਂ ਬਾਅਦ ਜਿਹੜਾ ਅੱਜ ਮੈਨੂੰ ਖੁਸ਼ੀ ਹੋਈ ਹੈ, ਇਸ ਬੱਚੀ ਦੀ ਜਿੱਤ ਦੇ ਨਾਲ ਹੋਈ ਹੈ। ਇੱਕ ਉਹ ਦਿਨ ਸੀ ਜਦੋਂ ਉਸ ਬੱਚੇ ਨੇ ਬੰਦੇ ਦਾ ਰਿਕਾਰਡ ਤੋੜਿਆ ਮਾਊਂਟ ਐਵਰੈਸਟ ਦਾ। ਅੱਜ ਇਹ ਬੱਚੀ ਹੈ ਜਿਸ ਨੇ ਸਾਡੇ ਘਰਾਂ ਦੇ ਵਿਹੜਿਆਂ ਦੇ ਵਿੱਚ, ਸੁੰਨੇ ਵਿਹੜੇ 'ਚ ਇੱਕ ਗੋਲਡ ਮੈਡਲ ਚਮਕਾਇਆ ਹੈ। ਇਹ ਸਿਰਫ ਮੈਡਲ ਨਹੀਂ ਹੈ, ਇਹ ਇੱਕ ਸੋਚ ਹੈ ਜੋ ਇਸ ਸਮਾਜ ਦੇ ਵਿੱਚ ਸਾਰੇ ਬੱਚਿਆਂ ਨੂੰ ਇਹ ਰੁਸ਼ਨਾ ਰਹੀ ਹੈ। ਮੈਂ ਪਰਸਨਲੀ ਤੌਰ ਤੇ ਸੱਚੇ ਪਾਤਸ਼ਾਹ ਦੇ ਮਤਲਬ ਇੱਥੇ ਮੰਦਿਰ ਵੀ ਹੈ ਤੇ ਮੈਂ ਰੱਬ ਦੇ ਵੱਲ ਮਤਲਬ ਦੁਆ ਕਰਦਾ ਇਸ ਬੱਚੀ ਵਾਸਤੇ ਵੀ ਇਹ ਬੱਚੀ ਆਉਣ ਵਾਲੇ ਸਮੇਂ ਦੇ ਵਿੱਚ ਵਰਲਡ ਰਿਕਾਰਡ ਵੀ ਤੋੜੇ। ਬਹੁਤ ਬਹੁਤ ਧੰਨਵਾਦ NBS news channel ਦਾ ਵੀ। ਬਲਦੇਵ ਸਰਾਓ ਜੀ ਦੇ ਮਾਧਿਅਮ ਰਾਹੀਂ NBS news channel ਤੇ ਅਤੇ ਸ਼ਬਦਾਂ ਦੀ ਤਾਕਤ ਦੇ ਚੈਨਲ ਦਾ ਅਸੀਂ ਬਹੁਤ ਹੀ ਜੀ ਆਇਆਂ ਕਰਦੇ ਹਾਂ ਇੱਥੇ ਪਹੁੰਚੇ, ਜਿਨ੍ਹਾਂ ਨੇ ਇਸ ਸਮੇਂ ਦੇ ਵਿੱਚ ਸਾਡਾ ਪੈਰ ਨਾਲ ਪੈਰ, ਮੋਢਾ ਨਾਲ ਮੋਢਾ ਲਾ ਕੇ ਖੜ੍ਹੇ ਆ ਤੇ ਸਾਡਾ ਸਾਥ ਦਿਆ।
ਬਹੁਤ ਬਹੁਤ ਧੰਨਵਾਦ ਜੀ, ਜਿਨ੍ਹਾਂ ਨੇ ਪੂਰੀ ਵਿਸਤਾਰ ਤੌਰ 'ਤੇ ਜਾਣਕਾਰੀ ਦਿੱਤੀ। ਕੀ ਨਾਂ ਹੈ ਜੀ ਆਪਣਾ?
ਪਰਿਵਾਰ ਚੋਂ।
ਨਾਂ ਕੀ ਹੈ ਜੀ?
ਪਿੰਕੀ ਰਾਣੀ।
ਅੱਛਾ, ਬੇਟੀ ਹੈ ਤੁਹਾਡੀ, ਕੀ ਲੱਗਦੀ ਹੈ ਜੀ?
ਤਾਈ।
ਅੱਛਾ, ਬੋਲੋ ਜੀ।
ਹਾਂਜੀ, ਸਾਡੇ ਸਾਰੇ ਪਰਿਵਾਰ ਚੋਂ, ਕਥੂਰੀਆ ਪਰਿਵਾਰ ਚੋਂ ਗੁੜੀਆ ਨੇ ਸਭ ਤੋਂ ਵੱਡਾ ਤੋਂ ਉਹ ਜਿੱਤੇ ਗੋਲਡ ਮੈਡਲ, ਤੇ ਅਸੀਂ ਚਾਹਾਂਗੇ ਵੀ ਸਾਡੀਆਂ ਕੁੜੀਆਂ ਹੋਰ ਵੀ ਤਰੱਕੀ ਕਰਨ ਤੇ ਅੱਗੇ ਅੱਗੇ ਵਧਣ। ਸਰ, ਹੋਰ ਬਸ, thank you.
ਬਹੁਤ ਬਹੁਤ ਧੰਨਵਾਦ ਜੀ।
ਬੇਟੀ ਪੜ੍ਹਾਓ, ਬੇਟੀ ਬਚਾਓ।
ਬਹੁਤ ਖੁਸ਼ੀ ਦਾ ਅੱਜ ਤੁਹਾਨੂੰ।
ਹਾਂਜੀ, ਬਹੁਤ ਖੁਸ਼ੀ।
ਦੱਸ ਹੀ ਰਿਹਾ, ਕਿਉਂਕਿ ਖੁਸ਼ੀ ਜਿਹੜੀ ਆ ਉਹ ਸਾਂਭੀ ਨਹੀਂ ਜਾ ਰਹੀ।
ਹਾਂਜੀ।
ਅਸੀਂ ਵੀ ਦੁਆ ਕਰਦੇ ਹਾਂ ਇਸ ਬੇਟੀ ਦੇ ਬਾਰੇ ਵੱਖ-ਵੱਖ ਚੈਨਲਾਂ ਤੋਂ ਕਿ ਇੱਕ ਦਿਨ ਬਹੁਤ ਹੀ ਉੱਚੇ ਮੁਕਾਮ ਦੇ ਉੱਤੇ ਪਰਿਵਾਰ ਦਾ ਵੀ ਨਾਮ ਰੌਸ਼ਨ ਕਰੇ, ਆਪਣੇ ਦੇਸ਼ ਦਾ ਵੀ, ਐਦੋਂ ਵੀ ਵੱਧ ਕੇ। ਇਸ ਦੇ ਨਾਲ ਹੀ ਮੈਂ ਬਲਦੇਵ ਸਿੰਘ ਸਰਾਓ, LBS news, ਜ਼ਿਲ੍ਹਾ ਇੰਚਾਰਜ ਪੱਤਰਕਾਰ ਮੂਣਕ। ਦੇਖਦੇ ਰਹੋ LBS news. ਧੰਨਵਾਦ ਜੀ। ਤੁਸੀਂ ਦੇਖ ਰਹੇ ਹੋ ਮੂਣਕ ਸ਼ਹਿਰ ਵਿਖੇ ਜੋ ਕਿ ਬੱਚੀ ਨੇ ਨਾਮ ਰੋਸ਼ਨ ਕੀਤਾ ਹੈ, ਵੱਡੇ ਪੱਧਰ ਤੇ ਨਾਮ ਰੋਸ਼ਨ ਕੀਤਾ ਹੈ। ਜਿਵੇਂ ਕਿ ਪੰਜਾਬ ਪੱਧਰ ਤੇ ਜਦੋਂ ਕਿ ਨਾਮ ਰੋਸ਼ਨ ਹੁੰਦਾ ਹੈ, ਉਹ ਵੀ ਬਹੁਤ ਹੁੰਦਾ ਹੈ। ਇਹ ਤਾਂ ਪੰਜਾਬ ਤੋਂ ਵੀ ਉੱਤੇ ਉੱਠ ਕੇ ਦੇਸ਼ ਤੱਕ ਅੰਤਰ ਆਪਾਂ ਕਹਿ ਸਕਦੇ ਹਾਂ। ਬਾਕੀ ਆਪਾਂ ਗੱਲਬਾਤ ਕਰਦੇ ਹਾਂ ਜੋ ਕਿ ਸਾਡੇ ਨਾਲ ਮੌਜੂਦ ਨੇ। ਕੀ ਨਾਂ ਹੈ ਜੀ ਆਪਣਾ?
ਮੇਰਾ ਨਾਮ ਪ੍ਰਵਾਨ ਹੈ ਜੀ, ਸ਼ਹਿਰੇ ਤੋਂ। ਹਾਂਜੀ।